ਸਿੱਖ ਜਥੇ ਨਾਲ Pakistan ਗਈ Sarbjeet kaur ਹੁਣ Pakistan ਤੋਂ ਵੱਡੇ ਖੁਲਾਸੇ ਕਰ ਰਹੀ ਹੈ ਕਿ ਉਹ ਉੱਥੇ ਕਿਸ ਕਦਰ ਫਸੀ ਹੋਈ ਹੈ। ਹੁਣ ਉਸ ਦਾ ਕਹਿਣਾ ਹੈ ਕਿ ਉਹ ਆਪਣੀਆਂ ਅਸ਼ਲੀਲ ਫੋਟੋਆਂ ਡਿਲੀਟ ਕਰਵਾਉਣ ਲਈ Pakistan ਗਈ ਸੀ। ਇਸ ਬਾਰੇ ਖੁਲਾਸਾ ਉਸਨੇ ਆਪਣੇ ਪਤੀ ਨਾਲ ਹੋਈ ਹਾਲੀਆ ਗੱਲਬਾਤ ਵਿੱਚ ਕੀਤਾ ਹੈ। ਆਪਣੇ ਪਤੀ ਨਾਲ ਗੱਲਬਾਤ ਦੌਰਾਨ Sarbjeet kaur ਦੀ ਇੱਕ ਆਡੀਓ viral ਹੋਈ ਹੈ, ਜਿਸ ਵਿੱਚ ਉਹ ਕਹਿੰਦੀ ਹੋਈ ਨਜ਼ਰ ਆ ਰਹੀ ਹੈ। Sarbjeet kaur ਦਾ ਕਹਿਣਾ ਹੈ ਕਿ ਮੈਂ ਪਹਿਲਾਂ ਵੀ ਦਵਾਈ ਖਾ ਲਈ ਸੀ, ਹੁਣ ਫਿਰ ਦਵਾਈ ਖਾ ਲਵਾਂਗੀ। ਮੈਨੂੰ ਤੰਗ ਨਾ ਕਰੋ, ਮੈਨੂੰ ਦੁੱਖ ਨਾ ਦਿਓ, ਮੈਨੂੰ ਮਾਰਨਾ ਨਾ। ਉਸ ਦਾ ਪਤੀ ਇਸ ਆਡੀਓ ਵਿੱਚ ਅੱਗੋਂ ਕਹਿੰਦਾ ਹੈ, ਐਸਾ ਕਦੇ ਨਹੀਂ ਹੋਵੇਗਾ, ਮੈਂ ਗੁਰੂ ਨਾਨਕ ਦੀ ਸਹੁੰ ਖਾ ਕੇ ਕਹਿੰਦਾ ਹਾਂ, ਮੈਂ ਤੈਨੂੰ ਕੁਝ ਨਹੀਂ ਕਹਾਂਗਾ, ਤੂੰ ਆ ਜਾ, ਮੈਂ ਵੀ ਆ ਰਿਹਾ ਹਾਂ। ਇਸ ਤੋਂ ਬਾਅਦ Sarbjeet kaur ਕਹਿੰਦੀ ਹੈ ਕਿ ਮੈਂ ਤੇਰਾ ਘਰ ਵਸਾਇਆ, ਸਭ ਕੁਝ ਕੀਤਾ, ਤੇਰੀਆਂ ਕੋਠੀਆਂ ਤੇ ਮਹਿਲ ਬਣਾਏ, ਮੈਂ ਤੇਰਾ ਇੱਕ ਵੀ ਪੈਸਾ ਖਰਾਬ ਨਹੀਂ ਕੀਤਾ। ਬੱਚਿਆਂ ਨੂੰ ਵੀ ਕਹਿਣਾ ਕਿ ਆਪਣੀ ਮਾਂ ਨੂੰ ਸਵੀਕਾਰ ਕਰਨ, ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇਗੀ। ਉਸ ਦਾ ਪਤੀ ਅੱਗੋਂ ਕਹਿੰਦਾ ਹੈ ਕਿ ਉਹ ਤੈਨੂੰ ਤੰਗ ਤਾਂ ਨਹੀਂ ਕਰਦੇ? Sarbjeet kaur ਦਾ ਅੱਗੋਂ ਕਹਿਣਾ ਹੈ ਕਿ ਤੰਗ ਤਾਂ ਕਰਦੇ ਹਨ, ਮੈਂ ਬਹੁਤ ਦੁਖੀ ਹਾਂ, ਮੈਂ ਆਪਣੇ ਬੱਚਿਆਂ ਕੋਲ ਜਾਣਾ ਚਾਹੁੰਦੀ ਹਾਂ, ਮੈਂ ਛੋਟੇ-ਛੋਟੇ ਬੱਚੇ ਪਾਲੇ ਹਨ, ਇੱਥੇ ਮੈਂ ਇੱਕ-ਇੱਕ ਰੁਪਏ ਲਈ ਤਰਸ ਰਹੀ ਹਾਂ। ਮੈਨੂੰ ਵੀਡੀਓ ਕਾਲ ਕਰੋ, ਮੇਰੇ ਕੋਲ ਪਹਿਨਣ ਲਈ ਢੰਗ ਦੇ ਕੱਪੜੇ ਤੱਕ ਨਹੀਂ। ਮੈਂ ਉੱਥੋਂ ਕਰੋੜਾਂ ਰੁਪਏ ਲੋਕਾਂ ਨੂੰ ਦਿੰਦੀ ਸੀ, ਪਰ ਇੱਥੇ ਮੇਰੀ ਹਾਲਤ ਬਹੁਤ ਮਾੜੀ ਹੈ। ਅੱਗੋਂ ਉਸ ਦਾ ਪਤੀ ਕਹਿੰਦਾ ਹੈ ਕਿ ਤੇਰੇ ਕੋਲ ਸੋਨੇ ਦੇ ਗਹਿਣੇ ਤਾਂ ਹਨ? Sarbjeet kaur ਹਾਂ ਕਹਿੰਦੀ ਹੈ ਅਤੇ ਕਹਿੰਦੀ ਹੈ ਕਿ ਚੇਨ ਹੈ, ਸੋਨੇ ਦੇ ਟੋਪਸ ਹਨ। ਪਤੀ ਉਸ ਨੂੰ ਅੱਗੋਂ ਕਹਿੰਦਾ ਹੈ ਕਿ ਤੂੰ ਨਨਕਾਣਾ ਸਾਹਿਬ ਗੁਰਦੁਆਰੇ ਜਾ, ਉੱਥੇ ਕਹਿ ਦੇਣਾ ਕਿ ਮੇਰੇ ਤੋਂ ਗਲਤੀ ਹੋ ਗਈ ਹੈ ਅਤੇ ਮੈਂ ਆਪਣੇ ਦੇਸ਼ ਵਾਪਸ ਜਾਣਾ ਚਾਹੁੰਦੀ ਹਾਂ। ਅੱਗੋਂ Sarbjeet kaur ਕਹਿੰਦੀ ਹੈ ਕਿ ਮੈਂ ਆ ਰਹੀ ਹਾਂ, ਨਿਕਲ ਰਹੀ ਹਾਂ, ਇਹੋ ਜਿਹੇ ਹਾਲਾਤ ਹਨ, ਆਪਣੇ ਹੱਥ ਪੈਰ ਐਸੇ ਹੀ ਦਿਖਾਵਾਂਗੀ। ਅੱਗੋਂ ਪਤੀ ਕਹਿੰਦਾ ਹੈ ਕਿ ਤੂੰ ਨਿਕਲ। Sarbjeet kaur ਅੱਗੋਂ ਕਹਿੰਦੀ ਹੈ, ਮੈਂ ਨਿਕਲ ਰਹੀ ਹਾਂ, ਮੈਂ ਗੇਟ ਤੇ ਆ ਰਹੀ ਹਾਂ। ਉਸ ਦਾ ਪਤੀ ਕਹਿੰਦਾ ਹੈ, ਨਾਲ ਹੀ ਉਹਨਾਂ ਨੂੰ ਕਹਿਣਾ ਕਿ ਮੈਂ ਨਿਕਲਣ ਲੱਗੀ ਹਾਂ, ਉਹਨਾਂ ਨੂੰ ਕਹਿਣਾ ਕਿ ਉਹ ਤੈਨੂੰ ਰੋਕਣ ਨਾ, ਜਾਣ ਦੇਣ, ਜਾ ਕੇ ਉਹਨਾਂ ਨੂੰ ਪੂਰੀ ਗੱਲ ਦੱਸ ਦੇਣਾ। ਅੱਗੋਂ Sarbjeet kaur ਕਹਿੰਦੀ ਹੈ ਕਿ ਉਹ ਮੈਨੂੰ ਛੱਡ ਕੇ ਆ ਜਾਣਗੇ, ਗੇਟ ਦੇ ਅੱਗੇ ਜੋ ਮਰਜ਼ੀ ਹੋਵੇ ਮੈਂ ਸਿਮ ਉਸ ਦੇ ਮੂੰਹ ਤੇ ਮਾਰਾਂਗੀ। ਅੱਗੋਂ ਪਤੀ ਕਹਿੰਦਾ ਹੈ ਕਿ ਕਿਹੜੀ ਸਿਮ? Sarbjeet kaur, sim, ਇੱਥੇ ਮੇਰੀ ਸਿਮ ਦੀ ਰੇਂਜ ਨਹੀਂ ਹੈ। ਅੱਗੋਂ ਪਤੀ ਕਹਿੰਦਾ ਹੈ, ਠੀਕ ਹੈ। Sarbjeet kaur ਦਾ ਕਹਿਣਾ ਹੈ ਕਿ ਤੁਸੀਂ ਉਹਨਾਂ ਨਾਲ ਗੱਲ ਕਰੋ ਅਤੇ ਕਹੋ ਕਿ ਮੇਰੀ ਪਤਨੀ ਅੱਜ ਵਾਪਸ ਆ ਰਹੀ ਹੈ, ਉਸ ਨੂੰ ਤੰਗ ਨਾ ਕਰਨਾ, ਮੇਰਾ ਬਿਆਨ ਲੈ ਕੇ ਉਸ ਨੂੰ ਜਾਣ ਦੇਣਾ। ਅੱਗੋਂ ਉਸ ਦਾ ਪਤੀ ਕਹਿੰਦਾ ਹੈ ਕਿ ਉਹ ਪੁੱਛਗਿੱਛ ਤਾਂ ਕਰਨਗੇ ਹੀ, ਕਿਉਂਕਿ ਇੱਥੇ ਲੋਕ ਸ਼ੋਰ ਮਚਾ ਰਹੇ ਹਨ ਕਿ ਤੂੰ ਪਤਨੀ ਨੂੰ ਜਾਸੂਸੀ ਕਰਨ ਲਗਾ ਦਿੱਤਾ ਹੈ। ਅੱਗੋਂ Sarbjeet kaur ਕਹਿੰਦੀ ਹੈ, ਕੋਈ ਗੱਲ ਨਹੀਂ, ਮੈਂ ਜਾਸੂਸ ਨਹੀਂ ਹਾਂ, ਉਸ ਦੀ ਮਾਂ, ਭੈਣ ਅਤੇ ਪਤਨੀ ਨੇ ਮੈਨੂੰ ਥੱਪੜ ਮਾਰੇ, ਮੇਰੇ ਤੇ ਜਾਸੂਸੀ ਦਾ ਦੋਸ਼ ਲਾਇਆ। ਮੈਂ ਤਾਂ ਸਿਰਫ ਇਸ ਲਈ ਗਈ ਸੀ ਕਿ ਮੇਰੀਆਂ ਨੰਗੀਆਂ ਫੋਟੋਆਂ ਪਾਈਆਂ ਸਨ, ਉਹਨਾਂ ਨੂੰ ਡਿਲੀਟ ਕਰਵਾਉਣ ਲਈ ਗਈ ਸੀ।